ਕਿ ਉਸ ਤੋਂ ਬਾਅਦ ਜਿਹੜੀ ਅਗਲੀ ਮੀਟਿੰਗ ਹੋਈ ਸੀ ਪ੍ਰਧਾਨ ਚੁਣਨ ਤੋਂ ਬਾਅਦ, ਫਰਾਈਡੇ ਨੂੰ ਪ੍ਰਧਾਨ ਚੋਣ ਹੁੰਦਾ, ਮੰਡੇ ਨੂੰ ਇਹ ਮੀਟਿੰਗ ਰੱਖ ਲੈਂਦੇ ਆ 15/4 ਨੂੰ। ਉਸ 15/4 ਦੀ ਮੀਟਿੰਗ ਵਿੱਚ ਇੱਕ ਇਹਨਾਂ ਨੇ ਮਤੇ ਲਿਆਂਦੇ ਸੀਗੇ, ਇੱਕ ਮਤਾ ਲਿਆਂਦਾ ਸੀਗਾ ਜਿਹੜਾ EMPLOYEE ਵਾਲਾ ਜਿਹੜਾ ਰੌਲਾ ਪਿਆ, ਔਰ ਉਹਦੇ ਵਿੱਚ ਕੋਈ ਇਹਨਾਂ ਨੇ ਮੁਖਾਲਫਤ ਨਹੀਂ ਕੀਤੀ ਕਿ ਇਹਨੂੰ ਨੌਕਰੀ ਨਹੀਂ ਮਿਲਣੀ ਚਾਹੀਦੀ, ਕਲੀਅਰ ਕਰਤੀ। ਉਹਦੀ ਵੀਡੀਓ ਪਈ ਆ, ਤੁਹਾਡੇ ਨਾਲ ਮੈਂ ਹੁਣੇ ਸ਼ੇਅਰ ਕਰ ਦੂੰਗਾ, ਆਨਲਾਈਨ ਵੀ ਪਈ ਹੈ। ਸਿਰਫ ਇੰਨੀ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਜੋ ਕਰਨਾ ਐਸ ਪਰ ਰੂਲ ਕਰੋ, ਕੋਈ ਗਲਤ ਗੱਲ ਤਾਂ ਨਹੀਂ ਕਹੀ ਕਿ ਰੂਲ ਫੋਲੋ ਕਰੋ। ਪਰ ਕਿਉਂਕਿ ਇਹਨਾਂ ਨੂੰ ਪੁਰਾਣੀ ਆਦਤ ਹੈ ਰੂਲ ਨਾ ਫੋਲੋ ਕਰਨ ਦੀ, ਕਿਉਂਕਿ ਪੈਸੇ ਖਾਣੇ ਹੁੰਦੇ ਆ, ਕਰਪਸ਼ਨ ਕਰਨੀ ਹੁੰਦੀ ਆ, ਰੂਲਾਂ 'ਚ ਰਹਿ ਕੇ ਤਾਂ ਹੁੰਦੀ ਨਹੀਂ। ਜਿਵੇਂ ਇਹਨਾਂ ਦਾ ਰਿਟਰਨਿੰਗ ਅਫਸਰ ਹੁਣ ਬੇਲ ਕਰਾਉਂਦਾ ਫਿਰਦਾ, ਜੋ ਕਿ ਰਿਜੈਕਟ ਹੋ ਰਹੀ ਆ। ਇਹਨਾਂ ਨੂੰ ਪਤਾ ਹਾਲਾਤ ਇਹਨਾਂ ਦੇ ਵੀ ਉਹੀ ਹੋਣੇ ਆ। ਜੇ ਸਰਕਾਰ ਨਹੀਂ ਕਰੀ ਤਾਂ ਕੋਰਟਾਂ ਬੈਠੀਆਂ, ਜੇ ਪੈਸੇ ਖਾਦੇ ਤਾਂ ਉਹ ਕੱਢਣੇ ਵੀ ਪੈਣੇ ਆ, ਕੱਢਾਂਗੇ ਵੀ, ਕਿਸੇ ਭੁਲੇਖੇ 'ਚ ਨਾ ਰਹਿਣ, ਔਰ ਲੋਕਾਂ ਸਾਹਮਣੇ ਨੰਗੇ ਕਰਾਂਗੇ। ਉਸ ਮੀਟਿੰਗ ਵਿੱਚ ਇੰਨੀ ਬੇਨਤੀ ਕੀਤੀ ਸੀ ਕਿ ਰੂਲਾਂ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਵੇ, ਪਰ ਉਹਨਾਂ ਨੇ ਉਸ ਟਾਈਮ ਤੇ ਕਿਹਾ ਠੀਕ ਹੈ, ਪਾ ਦੇਵਾਂਗੇ, ਪਰ ਉਹ ਗੱਲ ਐਡ ਨਹੀਂ ਕੀਤੀ। ਇਹ ਗੱਲ ਮਗਰੋਂ ਪਤਾ ਚੱਲੀ, ਕਿਉਂਕਿ ਉਸ ਤੋਂ ਬਾਅਦ ਜੇ ਕਾਪੀ ਮੰਗੀ ਗਈ ਪ੍ਰੋਸੀਡਿੰਗ ਦੀ, ਪ੍ਰੋਸੀਡਿੰਗ ਦੀ ਕਾਪੀ ਨਹੀਂ ਦਿੱਤੀ ਗਈ। ਕਦੀ ਈਓ ਤੋਂ ਮੰਗੀ, ਕਦੀ ਕਿਸੇ ਤੋਂ ਮੰਗੀ, ਹਾਰ ਕੇ ਏਡੀਸੀ ਕੋਲ ਗਏ, ਉੱਥੋਂ ਵੀ ਨਹੀਂ। ਫਿਰ ਕਰ ਕਰਾ ਕੇ ਜਿਸ ਦਿਨ ਹੁਣ ਇਹ ਲਾਸਟ ਮੀਟਿੰਗ ਸੀਗੀ, ਜਦ ਉਹਦਾ ਏਜੰਡਾ ਆਇਆ, ਏਡੀਸੀ ਨੇ ਵੀ ਨਹੀਂ ਦਿੱਤੀ ਸੀ। ਉਹ ਏਜੰਡੇ ਦੇ ਨਾਲ ਪੁਰਾਣੀ ਪ੍ਰੋਸੀਡਿੰਗ ਦੀ ਜਿਹੜੀ ਕਾਪੀ ਨਾਲ ਆ ਗਈ ਔਰ ਉਹਦੇ ਵਿੱਚ ਜਦ ਚੈੱਕ ਕੀਤਾ ਤਾਂ ਉਹਦੇ ਵਿੱਚ ਜਿਹੜਾ ਇਹਨਾਂ ਦਾ ਇਤਰਾਜ਼ ਸੀ ਕਿ ਰੂਲਾਂ ਮੁਤਾਬਕ ਕੰਮ ਕੀਤਾ ਜਾਵੇ, ਉਹ ਉਹਨਾਂ ਨੇ ਨਹੀਂ ਐਡ ਕੀਤਾ ਸੀ।
ਉਹ 212 ਚ ਨਹੀਂ ਪਾਇਆ ਗਿਆ, ਉਹ ਵਰਡਿੰਗ 213 ਵਿੱਚ ਲਿਖੀ ਗਈ ਹੈ।
ਹਾਂ, ਉਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਗੁੰਮਰਾਹ ਕਰਨ ਲਈ।
213 ਨੰਬਰ ਮਤੇ ਚ ਪਾ
ਕਿਉਂਕਿ ਇਹ ਇੱਕ ਬੜੀ ਸ਼ਾਤਿਰ ਸਾਜ਼ਿਸ਼ ਹੈ।
212।
ਸਾਜ਼ਿਸ਼ ਮੈਂ ਸਮਝਾਉਂਦਾ ਆਪਣੀ ਕਰਪਸ਼ਨ ਨੂੰ ਬਚਾਉਣ ਵਾਸਤੇ। ਇਹ ਹੁਣ ਇਹਨਾਂ ਨੂੰ ਪਤਾ ਕਿ ਹੁਣ ਮੈਟਰ ਹਾਈ ਕੋਰਟ 'ਚ ਹੈ, ਸਰਕਾਰ ਨੂੰ ਤਾਂ ਮੈਨੇਜ ਕਰ ਲੂਗੇ, ਕਿਉਂਕਿ ਹੁਣ ਸਰਕਾਰ ਦਾ ਹਿੱਸਾ, ਬੜੀ ਇਮਾਨਦਾਰ ਸਰਕਾਰ ਆ, ਲੋਕਾਂ ਦੇ ਸਾਹਮਣੇ ਲੋਕਾਂ ਨੂੰ ਪਤਾ ਹੀ ਹੈ ਕਿੰਨੀ ਕੁ ਇਮਾਨਦਾਰ ਆ, ਪਰ ਕੋਰਟ ਦੇ ਸਾਹਮਣੇ ਕਿੱਦਾਂ ਕਿੱਥੇ ਤੱਕ ਭੱਜੂਗੇ?
ਉਹ ਜਿਹੜਾ ਮਤਾ ਸੀ, ਜਿਹਨੂੰ ਬੜੇ ਤਰੀਕੇ ਨਾਲ ਇਹਨਾਂ ਨੇ ਘੁਮਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਇਹਨਾਂ ਨੇ ਨਹੀਂ ਕਮੈਂਟ ਪਾਇਆ, ਅਗਲੇ ਮਤੇ ਚ ਪਾਤੀ ਪ੍ਰੋਸੀਡਿੰਗ ਵਿੱਚ ਕਿ ਲੋਕਾਂ ਵਿੱਚ ਗੱਲ ਕਰਨ ਨੂੰ ਹੋ ਜਾਵੇ। ਮੈਂ ਦੱਸਣਾ ਚਾਹੁੰਦਾ ਇੱਕ ਗੱਲ ਤੁਹਾਨੂੰ ਕਲੀਅਰ।
212 ਨੰਬਰ ਮਤੇ 'ਚ, ਇੱਕ ਮਿੰਟ, ਸਰਕਾਰ ਦੇ ਰੂਲਾਂ ਅਤੇ ਹਦਾਇਤਾਂ ਅਨੁਸਾਰ ਈਓ ਸਾਹਿਬ ਨੇ ਵੀ ਲਿਖਿਆ 212 ਨੰਬਰ ਮਤੇ 'ਚ, ਰਾਜਾ ਸਾਹਿਬ ਦੇ ਅਫਸਰ ਦੀ ਟਿੱਪਣੀ ਔਰ ਉਸਦੇ ਫੈਸਲੇ ਨਾਲ ਸਹਿਮਤ ਹਾਂ, ਪਰ ਸਰਕਾਰ ਦੇ ਰੂਲਾਂ ਅਤੇ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇ।
ਮੈਂ ਦੱਸਣਾ ਚਾਹੁੰਦਾ।
ਉਹਨੇ ਲਿਖਿਆ, ਅਸੀਂ ਲਿਖਿਆ ਵੀ ਰੂਲਾਂ ਅਨੁਸਾਰ, ਸਾਡਾ ਲਿਖਿਆ ਨਹੀਂ ਗਿਆ। ਤੇ 213 ਨੰਬਰ ਮਤਾ ਜਿਹੜਾ ਹੋਰ ਹੀ ਮਤਾ ਸੀ, ਉਹਦੇ ਵਿੱਚ ਜਾ ਕੇ ਬਲਵਿੰਦਰ ਸਿੰਘ ਲਟਰ ਪਟਰ ਬਲਜੀਤ ਕੁਮਾਰ ਨੇ ਲਿਖਿਆ।
ਸੋ ਕਹਿਣ ਦਾ ਮਤਲਬ ਇਹ ਹੈ, ਕਿਉਂਕਿ ਹੁਣ ਇਹਨਾਂ ਨੂੰ ਪਤਾ ਕਿ ਇਹ ਹੁਣ ਜਿਹੜੇ ਪੈਸੇ ਖਾਦੇ ਕਿਸੇ ਨਾ ਕਿਸੇ ਟਾਈਮ ਤੇ ਨਿਕਲਣੇ ਜ਼ਰੂਰ ਆ। ਹਾਈ ਕੋਰਟ ਜਾਣ ਦਾ ਸਾਡਾ ਕਾਰਨ, ਇਹਨਾਂ ਨੇ ਭੇਜਿਆ, ਕਿਉਂ ਭੇਜਿਆ ਉਹ ਮੈਂ ਦੱਸ ਹੀ ਚੁੱਕਿਆ। ਜਾਂ 50-50 ਲੱਖ ਰੁਪਏ ਦੀਆਂ ਮਿੱਟੀ ਪੈ ਗਈ, ਉਹਦੇ ਬਿੱਲ ਨਹੀਂ ਦਿੱਤੇ ਗਏ। 90-95 ਲੱਖ ਦੇ ਸੀਵਰੇਜ ਤਿੰਨ ਤਿੰਨ ਵਾਰੀ 35 ਧਾਰਾ ਲਾ ਕੇ ਦੁਬਾਰਾ ਰੀਅਲਾਟ ਹੋ ਗਏ। ਕੋਈ ਬਾਥਰੂਮ ਬਣਦਾ ਕਿਤੇ, ਜਿੱਥੇ ਪੈਸੇ ਦਿਸਦੇ ਨਹੀਂ ਲੱਗੇ ਹੋਏ। ਕਿਤੇ ਤੁਹਾਡਾ ਉਹ ਬੈਡਮਿੰਟਨ ਸਟੇਡੀਅਮ 'ਚ 10-10 ਲੱਖ ਰੁਪਏ ਦੇ ਜਿੱਥੇ ਪੈਸੇ ਦਿਸਦੇ ਨਹੀਂ ਲੱਗੇ ਹੋਏ। ਐਦਾਂ ਪਤਾ ਨਹੀਂ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜੇ ਪੈਸੇ ਦਾ ਇਹਨਾਂ ਨੇ ਜਿਹੜਾ ਸੱਤਿਆਨਾਸ਼ ਕੀਤਾ, ਖਾਦੇ ਆ, ਦੇਸੀ ਭਾਸ਼ਾ ਜੇ ਗੱਲ ਕਰੀਏ, ਉਹਦੇ ਅਗੇਂਸਟ ਜਦ ਕੋਰਟ 'ਚ ਗਏ, ਕੋਰਟ ਵਿੱਚ, ਹਾਈ ਕੋਰਟ ਵਿੱਚ ਰਿਟ ਪਾਈ ਗਈ ਔਰ ਉਹਦੇ ਵਿੱਚ ਜਿਹੜੇ ਪਾਰਟੀ ਆ ਬਾਈ ਨੇਮ ਡਾਕਟਰ ਕਮਲ ਵੀ ਹੈ ਤੇ ਜਿੰਦਰਜੀਤ ਕੌਰ ਵੀ ਹੈ, ਕਿਉਂਕਿ ਜਿਸ ਟਾਈਮ ਤੇ ਈਓ ਮੀਟਿੰਗ ਕਾਲ ਕਰਦਾ ਸੀ, ਹਰ ਇੱਕ ਮੀਟਿੰਗ 'ਚ ਨਵਾਂ ਪ੍ਰਧਾਨ ਚੁਣ ਲੈਂਦੇ ਸੀ। ਹੁਣ ਜਿਹਦੀ ਪ੍ਰਧਾਨਗੀ ਹੇਠ ਇਹ ਸਾਰਾ ਗਲਤ ਕੰਮ ਹੋਇਆ, ਤਾਂ ਉਹਨੇ ਤਾਂ ਪਾਰਟੀ ਨਾਲ ਬੰਨਣਾ ਹੀ ਸੀ, ਕਿਉਂਕਿ ਪ੍ਰਧਾਨ ਕੋਈ ਨਹੀਂ ਸੀ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਮੁਲਾਜ਼ਮ ਹੈ, ਸਾਡਾ ਭਰਾ ਹੈ, ਸਤਿਕਾਰਯੋਗ ਹੈ, ਆਪਾਂ ਕੋਈ ਉਹਦਾ ਦੁਸ਼ਮਣ ਨਹੀਂ ਹੈ। ਮੈਂ ਕਲੀਅਰ ਕਰਨਾ ਚਾਹੁੰਦਾ, ਬਾਰ-ਬਾਰ ਮੈਂ ਕਹਿ ਰਿਹਾ, ਕਮਲ ਕੁਮਾਰ। ਇਹ ਕਮਲ ਕੁਮਾਰ ਦੇ ਜਿਹੜੇ ਫਾਦਰ ਸੀ, ਰੇਸ਼ਮ ਲਾਲ ਜੀ ਸੀਗੇ, ਬੇਲਦਾਰ ਸੀਗੇ। 2002 ਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਉਹਨਾਂ ਦੀ ਵਿਡੋ ਸੀ, ਉਹ ਚਲੋ ਪਰਸਨਲ ਗੱਲਾਂ ਹੁੰਦੀਆਂ ਕਰਦੇ, ਪਰ ਕਿਉਂਕਿ ਇਹਨਾਂ ਨੇ ਮੁੱਦਾ ਇੰਨਾ ਬਣਾਤਾ, ਉਹਨਾਂ ਦੀ ਐਲੀਜੀਬਿਲਟੀ ਨਹੀਂ ਰਹਿੰਦੀ ਕਿ ਉਹ ਉਸ ਜੌਬ ਲਈ ਅਪਲਾਈ ਕਰ ਸਕਣ। ਚਲੋ ਨਹੀਂ ਅਪਲਾਈ ਹੁੰਦੀ। 2009 ਵਿੱਚ ਜਾ ਕੇ ਪਹਿਲੀ ਵਾਰੀ ਜਿਹੜੇ ਕਮਲ ਕੁਮਾਰ ਜੀ ਹੈ, ਇਹ ਅਪਲਾਈ ਕਰਦੇ ਆ ਕਿ ਕੰਪੈਸ਼ਨੇਟ ਗਰਾਊਂਡ ਤੇ ਜਿਹੜੀ ਸਾਨੂੰ ਇਹ ਨੌਕਰੀ ਦਿੱਤੀ ਜਾਵੇ। 2009 ਵਿੱਚ ਸਰਕਾਰ ਕਿਹਦੀ ਸੀ? ਅਕਾਲੀ ਦਲ ਦੀ ਸਰਕਾਰ ਸੀ। 10 ਸਾਲ ਉਹਨਾਂ ਨੇ ਰਾਜ ਕੀਤਾ। ਕੱਲ ਖਾਲਸਾ ਸਾਹਿਬ ਕਾਫੀ ਉਸ ਟਾਈਮ ਤੇ ਗੱਲ ਕਰ ਰਹੇ ਸੀਗੇ। ਉਸ ਅਕਾਲੀ ਦਲ ਦੀ ਗਵਰਨਮੈਂਟ ਵਿੱਚ ਇਹ ਐਪਲੀਕੇਸ਼ਨ ਜਾਂਦੀ ਹੈ, ਤੁਸੀਂ ਵੀ ਜਾਣਦੇ ਹੋ। ਹੁਣ ਸਚਿਨ ਜਦ ਸੀਗਾ ਪ੍ਰਧਾਨ ਇਸ ਸਰਕਾਰ ਵਿੱਚ ਸੀ, ਕਿੰਨੀ ਕੁ ਪੇਸ਼ ਗਈ, ਇੰਨੀ ਕੁ ਪੇਸ਼ ਗਈ ਕਿ ਆਪ ਬਰਖਾਸਤ ਹੋ ਗਿਆ। ਔਰ ਉਸ ਗਵਰਨਮੈਂਟ 'ਚ ਜਿਹੜੀ ਐਪਲੀਕੇਸ਼ਨ ਇਹ ਬੰਦਾ ਈਓ ਨੂੰ ਦਿੰਦਾ ਕਿ ਜੀ ਮੈਨੂੰ ਇਹ ਨੌਕਰੀ ਦਿੱਤੀ ਜਾਵੇ, ਈਓ ਸਾਹਿਬ ਡੀਸੀ ਸਾਹਿਬ ਨੂੰ ਦੇ ਦਿੰਦੇ ਆ। ਅਨਫੋਰਚੂਨੇਟਲੀ ਦੋਨੋਂ ਇਹ ਜਿਹੜੇ ਰਿਜੈਕਟ ਕਰ ਦਿੰਦੇ ਆ ਕਿ ਇਹ ਨੌਕਰੀ ਨਹੀਂ ਦਿੱਤੀ ਜਾ ਸਕਦੀ ਐਸ ਪਰ ਰੂਲਸ, ਰਿਜੈਕਟ ਹੋ ਜਾਂਦੀ। ਚਲੋ, ਜਦ ਰਿਜੈਕਟ ਹੋ ਜਾਂਦੀ ਆ ਇਹ, ਫਿਰ ਉਸ ਤੋਂ ਬਾਅਦ ਠੰਡੇ ਪੈ ਜਾਂਦੇ ਆ। 2015 ਵਿੱਚ ਹਾਈ ਕੋਰਟ 'ਚ ਰਿਟ ਪਾਉਂਦੇ ਆ ਕਮਲ ਕੁਮਾਰ ਜੀ, 4654 ਨੰਬਰ ਰਿਟ ਨੰਬਰ 2654। ਇਹ ਫਾਈਲ ਕਰਨ ਤੋਂ ਬਾਅਦ 2015 ਵਿੱਚ ਜਿਹੜਾ ਈਓ ਸੀਗਾ ਮੌਕੇ ਦਾ, ਉਹ ਹਾਈ ਕੋਰਟ ਵਿੱਚ ਐਫੀਡੇਵਿਟ ਫਾਈਲ ਕਰਦਾ ਕਿ ਇਹ ਨੌਕਰੀ ਇਹਨੂੰ ਨਹੀਂ ਦਿੱਤੀ ਜਾ ਸਕਦੀ, ਐਸ ਪਰ ਰੂਲ ਇਹਦੀ ਐਲੀਜੀਬਿਲਟੀ ਨਹੀਂ ਹੈ। ਜੇ ਇੰਨੇ ਤੁਸੀਂ ਗਰੀਬ ਬੰਦੇ ਪ੍ਰਤੀ ਤੁਸੀਂ ਇੰਨੇ ਇਮਾਨਦਾਰ ਹੋ, ਜਿਵੇਂ ਕਿ ਤੁਸੀਂ ਕੱਲ ਸ਼ੋਅ ਕਰ ਰਹੇ ਸੀ ਲੋਕਾਂ 'ਚ, ਤਾਂ ਜਿਸ ਟਾਈਮ ਤੇ 10 ਸਾਲ ਤੁਹਾਡੀ ਸਰਕਾਰ ਸੀ, ਜਿਸ ਟਾਈਮ ਤੇ ਉਹਨੇ ਅਪਲਾਈ ਕੀਤਾ, ਜਿਸ ਟਾਈਮ ਤੇ ਤੁਹਾਡੇ ਈਓ ਨੇ ਹਾਈ ਕੋਰਟ 'ਚ ਐਫੀਡੇਵਿਟ ਫਾਈਲ ਕਰਨਾ ਸੀ, ਤੁਸੀਂ ਉਸ ਟਾਈਮ ਤੇ ਉੱਦਾਂ ਦਾ ਉਹਦੇ ਨਾਲ ਸਾਥ ਦਿੰਦੇ। ਉਸ ਟਾਈਮ ਤੇ ਤੁਸੀਂ ਸਾਥ ਨਹੀਂ ਦਿੱਤਾ। 2015 ਵਿੱਚ ਈਓ ਨੇ ਇਹ ਕਹਿ ਦਿੱਤਾ ਕਿ ਇਹ ਨਹੀਂ ਹੋ ਸਕਦਾ। ਉਹ ਦੁਬਾਰਾ 2019 ਵਿੱਚ ਜਿਹੜੀ ਉਹ ਫਿਰ ਜਿਹੜੀ ਰਿਟ ਚੱਲ ਰਹੀ ਸੀ, ਉਹ ਡਿਸਮਿਸ ਹੋ ਜਾਂਦੀ। ਜਿਹੜੀ 15 ਚ ਫਾਈਲ ਕੀਤੀ ਸੀ, 19 ਚ ਡਿਸਮਿਸ ਹੋ ਜਾਂਦੀ। ਫਿਰ ਇਹ ਵਿਚਾਰਾ ਗਰੀਬ ਆਦਮੀ ਕਮਲ ਕੁਮਾਰ, ਇਹ ਦੁਬਾਰਾ ਰੀ ਅਪੀਲ 'ਚ ਜਾਂਦਾ ਜੀ 2019 'ਚ। ਉਹ ਦੁਬਾਰਾ ਰਿਵਿਊ ਜਿਹੜੀ ਹੈ, ਉਹ ਦੁਬਾਰਾ ਫਿਰ ਡਿਸਮਿਸ ਹੋ ਜਾਂਦੀ ਹੈ। ਚਲੋ, ਸਮਾਂ ਨਿਕਲ ਜਾਂਦਾ, ਸਚਿਨ ਪ੍ਰਧਾਨ ਬਣ ਜਾਂਦਾ, ਸਚਿਨ ਪ੍ਰਧਾਨਗੀ ਤੋਂ ਉਤਰ ਵੀ ਜਾਂਦਾ। 1 ਅਗਸਤ 2023 ਨੂੰ ਸਚਿਨ ਬਰਖਾਸਤ ਹੋ ਜਾਂਦਾ।
ਬਰਖਾਸਤ ਹੋਣ ਤੋਂ ਬਾਅਦ 28 ਅਗਸਤ ਨੂੰ ਇਹ ਮੀਟਿੰਗ ਕਾਲ ਕਰਦੇ ਜੀ 2023 ਵਿੱਚ, ਜਿਹਦੇ ਵਿੱਚ ਰੈਜ਼ੋਲੂਸ਼ਨ 117 ਰਾਹੀਂ ਕਮਲ ਕੁਮਾਰ ਜੀ ਨੂੰ ਨੌਕਰੀ ਤੇ ਰੱਖ ਦਿੱਤਾ ਜਾਂਦਾ। ਪ੍ਰਧਾਨ ਕੋਈ ਨਹੀਂ ਹੈ, ਜਿਹੜੀ ਈਓ ਨੇ ਮੀਟਿੰਗ ਕਾਲ ਕੀਤੀ ਹੈ। ਟੈਕਨੀਕਲੀ ਸਮਝੋ, ਈਓ ਨੇ ਕਾਲ ਕੀਤੀ ਹੈ ਮੀਟਿੰਗ, ਉਹਦੇ ਵਿੱਚ ਜਿਹੜਾ ਰੈਜ਼ੋਲੂਸ਼ਨ 117 ਰਾਹੀਂ ਉਹਨੂੰ ਜੌਬ ਤੇ ਰੱਖ ਲਿੱਤਾ ਜਾਂਦਾ। ਔਰ ਮੈਂ ਫਿਰ ਰਿਕਾਰਡ ਤੇ ਕਹਿਣਾ ਚਾਹੁੰਦਾ ਕਿ ਉਸ ਮੀਟਿੰਗ ਵਿੱਚ ਹਾਲਾਂਕਿ ਇਹਨਾਂ ਨੇ ਕੋਈ ਪਿਛਲਾ ਵੇਰਵਾ ਨਹੀਂ ਦਿੱਤਾ ਉਸ ਰੈਜ਼ੋਲੂਸ਼ਨ 'ਚ ਕਿ ਡੀਸੀ ਨੇ ਡਿਸਮਿਸ ਕੀਤੀ ਸੀ, ਈਓ ਨੇ ਰਿਜੈਕਟ ਕੀਤੀ ਸੀ, ਹਾਈ ਕੋਰਟ ਨੇ ਰਿਜੈਕਟ ਕੀਤੀ ਸੀ। ਇਹ ਐਮਸੀ ਸਾਹਿਬਾਨਾਂ ਨੂੰ ਪਤਾ ਸੀ ਕਿ ਇਹ ਸਾਰਾ ਬੈਕਗ੍ਰਾਉਂਡ ਕੀ ਹੈ, ਫਿਰ ਵੀ ਉਸ ਰੈਜ਼ੋਲੂਸ਼ਨ ਦਾ ਕੋਈ ਵਿਰੋਧ ਨਹੀਂ ਕੀਤਾ ਜਾਂਦਾ।
ਕਿਸੇ ਨੇ ਵਿਰੋਧ ਨਹੀਂ ਕੀਤਾ।
ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ। ਹਾਲਾਂਕਿ ਸਾਡੇ ਪ੍ਰਧਾਨ ਨੂੰ ਵੀ ਲਾਤਾ, ਫਿਰ ਵੀ ਵਿਰੋਧ ਨਹੀਂ ਕੀਤਾ, ਕਿਉਂਕਿ ਇਹ ਕੋਈ ਉਹਦੇ ਅਗੇਂਸਟ ਨਹੀਂ ਹੈ, ਕਿਸੇ ਗਰੀਬ ਬੰਦੇ ਨੂੰ ਨੌਕਰੀ ਮਿਲਦੀ, ਉਹਦੇ ਅਗੇਂਸਟ ਨਹੀਂ ਹੈ। ਪਰ ਜਿਹੜੀ ਇਹ ਇੱਕ ਬਹੁਤ ਬੜੀ ਜਿਹੜੀ ਸਾਜ਼ਿਸ਼ ਜਿਹੜੀ ਹੋ ਰਹੀ ਹੈ, ਉਹ ਇਹ ਹੋ ਰਹੀ ਹੈ, ਮੈਂ ਇੱਕ ਦੱਸਣਾ ਚਾਹੁੰਦਾ, ਉਸ ਮੀਟਿੰਗ 'ਚ, ਜਿਸ ਮੀਟਿੰਗ 'ਚ ਇਹਨੂੰ ਨੌਕਰੀ
ਨਹੀਂ, 117 ਨੰਬਰ ਮਤਾ ਜਦ ਪੇਸ਼ ਹੋਇਆ।